ਬੀਤੇ ਦਿਨੀਂ ਸਰਦਾਰ ਇਕਬਾਲ ਸਿੰਘ ਲਾਲਪੁਰਾ ਵੱਲੋਂ ਇੱਕ ਚੈਨਲ ਦੇ ਉੱਤੇ ਇੰਟਰਵਿਊ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਉਹਨਾਂ ਵੱਲੋਂ ਹੜ੍ਹ ਦੇ ਪਾਣੀ ਦੇ ਨਾਲ ਆਪਣਾ ਜੋ ਪਿੰਡ ਕਲਵਾਂ ਵਿਖੇ ਸੁੱਖ ਅੰਮ੍ਰਿਤ ਫਾਰਮ ਹਾਊਸ ਦੀ ਜ਼ਮੀਨ ਹੜ੍ਹਨ ਸੰਬੰਧੀ ਗੱਲ ਕੀਤੀ ਜਾਂਦੀ ਸੀ। ਉਸ ਤੋਂ ਬਾਅਦ ਪਿੰਡ ਕਲਵਾਂ ਦੇ ਲੋਕਾਂ ਦੇ ਵੱਲੋਂ ਇੱਕ ਭਾਰੀ ਇਕੱਠ ਕੀਤਾ ਜਾਂਦਾ ਹੈ ਤੇ ਜੇ ਅਸੀਂ ਗੱਲ ਕਰੀਏ ਇੱਕ ਜੋ ਲਾਲਪੁਰਾ ਸਾਹਿਬ ਦੇ ਸੁੱਖ ਅੰਮ੍ਰਿਤ ਫਾਰਮ ਹਾਊਸ ਦੇ ਬੈਕ ਸਾਈਡ, ਪਿਛਲੀ ਸਾਈਡ, ਜੰਗਲ ਦੀ ਸਾਈਡ ਨੂੰ ਇੱਕ ਡੰਗਾ ਲੱਗਿਆ ਹੋਇਆ, ਉੱਥੇ ਖੜ੍ਹ ਕੇ ਲੋਕਾਂ ਵੱਲੋਂ ਇਹ ਗੱਲ ਆਖ ਰਹੀ ਹੈ, ਲੋਕਾਂ ਨੇ ਗੱਲ ਕਹੀ ਹੈ ਕਿ ਇਹ ਡੰਗਾ ਜੋ ਲਾਲਪੁਰਾ ਸਾਹਿਬ ਨੇ ਲਗਾਇਆ ਹੈ, ਉਸ ਦੇ ਕਰਕੇ ਪਿੰਡ ਵਾਸੀ ਨੂੰ ਵੱਡਾ ਭਾਰੀ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਸ ਡੰਗੇ ਦੇ ਕਾਰਨ ਜੋ ਪਾਣੀ ਪਿੰਡ ਦੇ ਵਿੱਚ ਵੜਦਾ ਹੈ ਤੇ ਲੋਕਾਂ ਦਾ ਨੁਕਸਾਨ ਹੁੰਦਾ ਹੈ। ਤੇ ਉਹਨਾਂ ਵੱਲੋਂ ਵੱਖ-ਵੱਖ ਪ੍ਰਕਾਰ ਦੀਆਂ ਦਲੀਲਾਂ ਦਿੱਤੀਆਂ ਗਈਆਂ ਤੇ ਉਹਨਾਂ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਕਿ ਇਸ ਡੰਗੇ ਨੂੰ ਹਟਾਇਆ ਜਾਵੇ। ਤੇ ਇਸ ਵੇਲੇ ਅਸੀਂ ਗੱਲ ਕਰਨ ਲਈ ਪਹੁੰਚੇ ਹਾਂ ਸੁੱਖ ਅੰਮ੍ਰਿਤ ਫਾਰਮ ਹਾਊਸ, ਇਕਬਾਲ ਸਿੰਘ ਲਾਲਪੁਰਾ ਜੀ ਦਾ ਫਾਰਮ ਹਾਊਸ ਵਿਖੇ, ਜਿੱਥੇ ਕਿ ਲਾਲਪੁਰਾ ਸਾਹਿਬ ਜੀ ਵੱਲੋਂ ਜੋ ਹੁਕਮ ਹੋਇਆ ਹੈ, ਉਹ ਆਪ ਖੁਦ ਬਾਹਰ ਸੀ। ਉਹਨਾਂ ਦੇ ਵੱਲੋਂ ਉਹਨਾਂ ਦੇ ਪੀਏ ਜੋ ਸਾਡੇ ਨਾਲ ਮੌਜੂਦ ਹੈ ਕੁਲਜਿੰਦਰ ਸਿੰਘ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੁਲਜਿੰਦਰ ਸਿੰਘ ਜੀ, ਲਾਲਪੁਰਾ ਸਾਹਿਬ ਜੀ ਨਾਲ ਗੱਲ ਹੋਈ ਸੀ, ਉਹਨਾਂ ਤੁਹਾਡੀ ਡਿਊਟੀ ਲਗਾਈ ਹੈ ਕਿ ਤੁਸੀਂ ਇਸ ਮਾਮਲੇ ਬਾਰੇ ਆਪਣਾ ਪੱਖ ਰੱਖ ਦਿਓ ਕਿ ਲੋਕਾਂ ਵੱਲੋਂ ਇਹ ਦੋਸ਼ ਲਗਾਇਆ ਜਾ ਰਿਹਾ ਕਿ ਲਾਲਪੁਰਾ ਸਾਹਿਬ ਦੀ ਇਸ ਵੱਲੋਂ ਜੋ ਕੋਠੀ ਦੇ ਬੈਕ ਸਾਈਡ ਡੰਗਾ ਲਗਾਇਆ ਗਿਆ, ਉਹ ਡੰਗਾ ਤੁਸੀਂ ਲਗਾਇਆ ਹੈ, ਜਿਸ ਕਰਕੇ ਪਿੰਡ ਨੂੰ ਹੜ੍ਹਨ ਦਾ ਖਤਰਾ ਹੈ।
ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਅੱਜ ਤੋਂ 2-3 ਸਾਲ ਪਹਿਲਾਂ ਨਾ ਮਹਿਕਮੇ ਵਾਲਿਆਂ ਨੇ ਲਾਇਆ, ਉਹ ਆਪਣੇ ਹਿਸਾਬ ਨਾਲ ਸਾਰਾ ਦੇਖ ਕੇ ਨਾ ਵੀ ਜਿੱਥੇ ਉਹਨਾਂ ਨੂੰ ਲੱਗਦਾ ਸੀ ਵੀ ਪਿੰਡ ਨੂੰ ਵੀ ਨੁਕਸਾਨ ਨਾ ਹੋਵੇ ਤੇ ਸਾਡੇ ਫਾਰਮ ਨੂੰ ਨੁਕਸਾਨ ਨਾ ਹੋਵੇ, ਉਹਨਾਂ ਨੇ ਆਪਣੇ ਹਿਸਾਬ ਨਾਲ ਨਾ ਡੰਗਾ ਲਾਇਆ ਸੀ ਕੋਠੀ ਤੋਂ ਬਿਲਕੁਲ ਸੱਜੇ ਹੱਥ, ਠੀਕ ਹੈ ਜੀ। ਔਰ ਜਿਹੜਾ ਪਾਣੀ ਆ ਰਿਹਾ, ਉਹ ਕੋਠੀ ਤੋਂ ਖੱਬੇ ਹੱਥ ਜੰਗਲ ਤੋਂ ਆ ਰਿਹਾ। ਇਹ ਜੰਗਲ ਕਮ ਸੇ ਕਮ 10-15 ਕਿਲੋਮੀਟਰ ਤੋਂ ਪਾਣੀ ਆਉਂਦਾ ਹੈ, ਜਿਹੜਾ ਕਿ ਪਿੱਛੇ ਕੋਈ ਇਹਦਾ ਰੋਕਣ ਵਾਸਤੇ ਕੋਈ ਡੰਗਾ ਨਹੀਂ ਲਾਇਆ ਹੋਇਆ। ਜੀ। ਇਹ ਪਾਣੀ ਸਿੱਧਾ ਸਾਡੇ ਫਾਰਮ 'ਚ ਆਉਂਦਾ। ਆਹ ਦੇਖੋ, ਸਾਡੇ ਫਾਰਮ ਦਾ ਹਾਲ ਦੇਖ ਲਓ। ਇਹ ਹਰ ਬਰਸਾਤ ਜਦੋਂ ਆਉਂਦੀ ਨਾ ਭਾਜੀ, ਜੀ। ਇਹ ਐਦਾਂ ਹੀ ਨੁਕਸਾਨ ਹੁੰਦਾ ਹੈ। ਤੇ ਆਹ ਸਾਡੇ ਗੁਆਂਢੀ ਹੈ ਨਾਲ, ਇਹ ਸਾਡੇ ਕਲਮਾਂ ਦੇ ਸਰਪੰਚ ਹੈ ਵੀਰ ਗੋਲਡੀ ਵੀਰ ਹੈ। ਠੀਕ ਹੈ ਜੀ, ਇਹਨਾਂ ਦੇ ਪਹਿਲਾਂ ਇਹਨਾਂ ਦੇ ਵੀ ਜਾਂਦਾ ਹੁੰਦਾ ਸੀ ਪਾਣੀ, ਪਰ ਇਹਨਾਂ ਨੇ ਹੁਣ ਬੰਨ੍ਹ ਮਾਰ ਲਿਆ। ਜੀ। ਤੇ ਸਾਡੇ ਜਿਹੜੇ ਅਜੇ ਵੀਰ ਭਾਜੀ ਹੈ, ਉਹਨਾਂ ਨੇ ਮੈਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਕਿ ਕੁਲਜਿੰਦਰ, ਤੂੰ ਇੱਥੇ ਕੋਈ ਐਦਾਂ ਦੀ ਰੁਕਾਵਟ ਨਹੀਂ ਕਰਨੀ, ਜੇ ਸਾਡਾ ਨੁਕਸਾਨ ਹੁੰਦਾ ਹੋ ਜਾਵੇ, ਠੀਕ ਹੈ ਜੀ, ਪਰ ਲੋਕਾਂ ਦਾ ਨੁਕਸਾਨ ਨਾ ਹੋਵੇ, ਹੋਰ ਕਿਸੇ ਦਾ ਨੁਕਸਾਨ ਨਾ ਹੋਵੇ। ਜੀ। ਜਿਹੜੇ ਲੋਕ ਤੁਸੀਂ ਕਹਿ ਰਹੇ ਹੋ ਵੀ ਪਿੱਛੇ ਆਏ ਸੀ, ਉਹ ਇੱਥੇ ਆ ਜਾਣ ਸਾਡੇ ਫਾਰਮ 'ਚ, ਆਪਾਂ ਦਿਖਾ ਦਿੰਦੇ ਹਾਂ। ਠੀਕ ਹੈ ਜੀ, ਤੁਸੀਂ ਵੀ ਆਹ ਦੇਖ ਲਿਆ, ਦੇਖੋ ਤੁਸੀਂ ਫਾਰਮ ਦਾ ਹਾਲ ਸਾਡਾ। ਪਹਿਲਾਂ ਆਹ ਵੀ ਸਾਰਾ ਹੜ੍ਹ ਗਿਆ ਸੀ ਵੀਰ। ਜੀ। ਇਹ ਸਾਰਾ ਹੜ੍ਹ ਗਿਆ ਸੀ। ਫਿਰ ਅਸੀਂ ਆਪਣੀਆਂ ਗੱਡੀਆਂ ਲੰਘਾਉਣ ਵਾਸਤੇ ਇੱਥੇ ਕਮ ਸੇ ਕਮ ਨਹੀਂ 300-400 ਟਰਾਲੀ ਪਵਾਈ ਹੋਣੀ ਆ ਅਜੇ ਵੀਰ ਭਾਜੀ ਨੇ। ਜੀ। ਠੀਕ ਹੈ ਜੀ, ਕਹਿੰਦਾ ਚਲੋ ਆਪਾਂ ਆਪਣਾ ਰਸਤਾ ਰੱਖ ਲਈਏ ਲੰਘਣ ਵਾਸਤੇ। ਤੇ ਜਿਹੜੀ ਸਾਡੀ ਜ਼ਮੀਨ ਹੜ੍ਹਦੀ ਆ 2-4 ਕਿੱਲੇ, ਤਾਂ ਕੋਈ ਗੱਲ ਨਹੀਂ। ਬੜੇ ਸਾਹਿਬ ਨੇ ਵੀ, ਲਾਲਪੁਰਾ ਸਾਹਿਬ ਨੇ ਵੀ ਇਹੀ ਕਿਹਾ ਸੀ ਵੀ ਕੁਲਜਿੰਦਰ ਕੋਈ ਨਹੀਂ, ਸਾਡਾ ਨੁਕਸਾਨ ਜਿਹੜਾ ਹੁੰਦਾ ਉਹ ਤਾਂ ਹੈ ਹੀ ਹੈ। ਪਰ ਇਹਦਾ ਕੋਈ ਅੱਜ ਤੱਕ ਅਸੀਂ ਮਹਿਕਮੇ ਵਾਲਿਆਂ ਕੋਲ ਵੀ ਜਾਏ ਭਾਜੀ, ਠੀਕ ਹੈ, ਮਤਲਬ ਹਰੇਕ ਤੱਕ ਅਪਰੋਚ ਕੀਤੀ ਹੈ ਜਿਹੜੇ ਇਹਨਾਂ ਤੋਂ ਰਿਲੇਟਡ ਹੈ ਨਾ, ਠੀਕ ਹੈ, ਜਿਨ੍ਹਾਂ ਦਾ ਕੰਮ ਹੈਗਾ ਇਹ ਜ਼ਮੀਨੀ ਪੱਧਰ ਤੇ, ਉਹਨਾਂ ਨੇ ਕਿਸੇ ਨੇ ਵੀ, ਜਿਹੜਾ ਵੀ ਆਉਂਦਾ ਬੱਸ ਆ ਕੇ ਭਾਜੀ, ਉਹਨਾਂ ਨੇ ਦੇਖ ਕੇ ਚੱਲ ਜਾਂਦੇ ਸੀ। ਅਫਸਰ ਵੀ ਜਿਹੜੇ ਆਏ ਮਹਿਕਮੇ, ਹੁਣ ਮੌਜੂਦਾ ਸਰਕਾਰ ਵਾਲੇ ਵੀ, ਠੀਕ ਹੈ ਜੀ, ਉਹਨਾਂ ਨੇ ਕਿਸੇ ਨੇ ਸਾਰ ਨਹੀਂ ਲਈ ਹੈਗੀ, ਦੇਖ ਕੇ ਬਸ ਠੰਡੇ ਬਸਤੇ 'ਚ ਪਾ ਦਿੰਦੇ ਆ। ਆਹ ਦੇਖ ਲਓ ਤੁਸੀਂ ਹਾਲ।
ਜੀ।
ਠੀਕ ਹੈ ਜੀ, ਆਹ ਹਰ ਬਰਸਾਤ ਆਉਂਦੀ ਹੈ ਤੇ ਅੱਧੇ ਹੜ੍ਹਾ ਕੇ ਲੈ ਜਾਂਦੀ ਹੈ ਮਿੱਟੀ ਜੀ।
ਜੀ।
ਠੀਕ ਹੈ ਜੀ, ਥੱਲੇ ਤੁਸੀਂ ਰੋਡ ਤੇ ਦੇਖ ਲਓ, ਸੜਕ ਦਾ ਵੀ ਬਹੁਤ ਬੁਰਾ ਹਾਲ ਹੈ ਜੀ।
ਜੀ।
ਇਹ ਪਾਣੀ ਜੰਗਲ ਦਾ ਆਏ ਬਹੁਤ ਰਿਹਾ ਭਾਜੀ, ਉੱਪਰੋਂ ਚਾਰ ਪੰਜ ਖੱਡਾਂ ਪਿੱਛੋਂ ਆ ਰਹੀਆਂ।
ਜੀ।
ਪਰ ਕੋਈ ਡੰਗਾ ਨਹੀਂ ਲਾਇਆ ਹੋਇਆ ਪਿੱਛੇ, ਕੋਈ ਹੈ ਹੀ ਨਹੀਂ ਯਾਰ ਭਾਜੀ, ਸਿਸਟਮ ਹੈ ਨਹੀਂ ਕੋਈ।
ਜੋ ਇਹਨਾਂ ਲੋਕਾਂ ਵੱਲੋਂ ਗੱਲ ਕਹੀ ਗਈ ਹੈ ਵੀ ਉਹਨਾਂ ਦੀ ਜ਼ਮੀਨ, ਜੋ ਉਹਨਾਂ ਦੇ ਪਿੰਡ ਨੂੰ ਖਤਰਾ ਹੋਇਆ ਸੀ ਡੰਗਾ ਲੱਗਣ ਦੇ ਕਾਰਨ, ਕਿ ਭਾਜੀ ਜੋ ਲਾਲਪੁਰਾ ਸਾਹਿਬ ਦੀ ਵੀਡੀਓ ਆ ਰਹੀ ਹੈ ਕਿ ਉਸ ਵਿੱਚ ਜੋ ਜ਼ਮੀਨ ਹੜ੍ਹਨ ਦੀ ਗੱਲ ਕੀਤੀ ਜਾ ਰਹੀ ਹੈ, ਉਹ ਲੋਕ ਇਹ ਗੱਲ ਕਹਿ ਰਹੇ ਬਿਲਕੁਲ ਉਹਨਾਂ ਦੀ ਕੋਈ ਜ਼ਮੀਨ ਨਹੀਂ ਹੜ੍ਹੀ ਹੈ, ਕਿ ਇਸ ਵਿੱਚ ਕਿਤਨੀ ਕੁ ਸੱਚਾਈ ਹੈ, ਕਿਆ ਦੱਸ
ਨਹੀਂ ਭਾਜੀ, ਦੇਖੋ, ਐਦਾਂ ਤਾਂ ਨਹੀਂ, ਆਹ ਦੇਖੋ ਤੁਹਾਡੇ ਸਾਹਮਣੇ ਹੈ ਯਾਰ ਭਾਜੀ, ਆਹ ਪਾਣੀ ਨਾਲ ਹੀ ਹੈ ਨਾ ਉੱਪਰੋਂ।
ਇਸੇ ਜ਼ਮੀਨ ਦੀ ਗੱਲ ਕਰ ਰਹੇ ਸੀ?
ਹਾਂ ਜੀ ਭਾਜੀ, ਸਾਹਿਬ ਇਸੇ ਜ਼ਮੀਨ ਦੀ ਗੱਲ, ਆਪਣੀ ਜ਼ਮੀਨ ਜਿਹੜੀ ਹੜ੍ਹੀ ਹੈ ਨਾ ਜੀ, ਇਹ ਪਾਣੀ ਉੱਪਰ, ਉੱਧਰ ਦਾ ਕੋਈ ਪਾਣੀ ਨਹੀਂ ਆ ਰਿਹਾ, ਦੇਖੋ ਪਿੱਛੇ ਜੰਗਲ ਦਾ ਪਾਣੀ ਹੈ। ਤਾਂ ਮੈਨੂੰ ਨਾਲ ਆ ਜਾਣ ਮੇਰੇ ਕੋਲ, ਮੈਂ ਨਾਲ ਚੱਲਦਾ, ਮੈਨੂੰ ਦੱਸਣ ਕਿੱਥੋਂ ਪਾਣੀ ਆਉਂਦਾ ਪਿਆ।
ਜੀ।
ਜੇ ਤਾਂ ਸਾਡੇ ਫਾਰਮ ਚੋਂ ਆਉਂਦਾ ਪਿਆ, ਫੇਰ ਤਾਂ ਅਸੀਂ ਕਹੀਏ ਵੀ ਹਾਂ ਯਾਰ, ਸਾਡਾ ਪਾਣੀ ਉੱਧਰ ਕਿਤੇ ਜਾ ਰਿਹਾ। ਜੰਗਲ ਦਾ ਪਾਣੀ ਹੈ ਭਾਜੀ, ਮਹਿਕਮੇ ਦਾ ਕੰਮ ਹੈ ਪਿੱਛੇ ਡੰਗੇ ਲਾਉਣ ਦਾ। ਠੀਕ ਹੈ ਜੀ, ਇਹ ਤਾਂ ਮਹਿਕਮੇ ਵਾਲਿਆਂ ਕੋਲ ਜਾਣਾ ਪੈਣਾ ਭਾਈ, ਉਹਨਾਂ ਦੇ ਡੰਗੇ ਲਵਾਈਏ। ਆਪਾਂ ਤਾਂ ਆਪ ਕਹਿੰਦੇ ਪਿੰਡ 'ਚ ਪਾਣੀ ਨਾ ਜਾਵੇ।
ਜੀ।
ਸਾਡਾ ਕਿਹੜਾ ਕਿਸੇ ਨਾਲ ਕੋਈ
ਮਤਲਬ ਉਹ ਡੰਗਾ ਤੁਹਾਡੇ ਵੱਲੋਂ ਨਹੀਂ ਲਗਾਇਆ, ਉਹ ਸਰਕਾਰੀ ਡੰਗਾ ਲੱਗਿਆ ਹੋਇਆ?
ਹਾਂਜੀ ਭਾਜੀ, ਉਹ ਸਰਕਾਰ ਵੱਲੋਂ ਉਹਨਾਂ ਸਰਕਾਰੀ ਲੱਗਿਆ ਹੋਇਆ, ਉਹ ਆਪ ਆਏ ਸੀ ਇੱਥੇ, ਉਹਨਾਂ ਨੇ ਸਾਰਾ ਦੇਖ ਕੇ ਫਿਰ ਉਸ ਤੋਂ ਬਾਅਦ ਹੀ ਡੰਗਾ ਲਾਇਆ।
ਠੀਕ ਹੈ ਜੀ।
ਹਾਂਜੀ।
ਸੋ ਇਹ ਸੀ ਲਾਲਪੁਰਾ ਸਾਹਿਬ ਦੇ ਜੋ ਪੀਏ ਕੁਲਜਿੰਦਰ ਸਿੰਘ ਜੀ, ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਜੋ ਲੋਕਾਂ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ, ਉਹ ਦੋਸ਼ ਬਿਲਕੁਲ ਨਿਰਾਰਥਕ ਹੈ। ਇਹ ਡੰਗਾ ਇਹਨਾਂ ਵੱਲੋਂ ਨਹੀਂ ਲਗਾਇਆ ਗਿਆ, ਪ੍ਰਸ਼ਾਸਨ ਦੇ ਵੱਲੋਂ ਲਗਾਇਆ ਗਿਆ। ਤੇ ਇਸ ਦੇ ਨਾਲ ਜੇ ਗੱਲ ਕਰੀਏ ਕਿ ਉਹ ਪਾਣੀ ਜੋ ਪਿੰਡ ਵਿੱਚ ਜਾ ਰਿਹਾ, ਉਹ ਜੰਗਲ ਤੋਂ ਪਾਣੀ ਆ ਰਿਹਾ, ਬਲਕਿ ਉਲਟਾ ਉਹਨਾਂ ਦੀ ਜੋ ਅੰਦਰ ਦੀ ਜ਼ਮੀਨ ਹੈ, ਉੱਥੇ ਵੀ ਪਾਣੀ ਵੱਡੀ ਮਾਤਰਾ 'ਚ ਆ ਕੇ, ਤਸਵੀਰਾਂ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿੰਨੇ ਵੱਡੇ ਪੱਧਰ ਤੇ ਉਹਦੀ ਵੀ ਜ਼ਮੀਨ ਵੀ ਖੜ੍ਹੀ ਹੈ। ਸੋ ਇਹਨਾਂ ਵੱਲੋਂ ਆਪਣਾ ਪੱਖ ਸਪਸ਼ਟ ਕੀਤਾ ਗਿਆ, ਬਿਲਕੁਲ ਅਸੀਂ ਡੰਗਾ ਨਹੀਂ ਲਗਾਇਆ। ਅਗਰ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ, ਉਹ ਵੀ ਉਹਨਾਂ ਇਹ ਗੱਲ ਖੁੱਲ੍ਹ ਕੇ ਕਹੀ ਹੈ ਕਿ ਅਸੀਂ ਵੀ ਆਉਣ ਨੂੰ ਤਿਆਰ, ਲੋਕ ਵੀ ਆਉਣ, ਸਾਨੂੰ ਦਿਖਾਣ ਕਿ ਪਾਣੀ ਕਿੱਥੋਂ ਆਉਂਦਾ। ਤਾਂ ਅਸੀਂ ਵੀ ਇਸ ਦੇ ਨਾਲ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਲੋਕਾਂ ਦੇ ਲਈ ਕਿ ਅਗਰ ਲੋਕਾਂ ਨੂੰ ਵਾਕਈ ਇਸ ਚੀਜ਼ ਨਾਲ ਨੁਕਸਾਨ ਹੁੰਦਾ ਹੈ ਕੋਈ। ਆਪਣੇ ਸਹਿਯੋਗੀ ਪ੍ਰਦੀਪ ਧੀਮਨ ਦੇ ਨਾਲ Mera Punjab News ਤੋਂ ਦਿਨੇਸ਼ ਹਿੱਲਨ, nurpurbedi, roopnagar।